ਹੜ੍ਹਾਂ ਦੀ ਮਚਾਈ ਤਬਾਹੀ ਆ ਜਿਹੜੀ ਮਾਝੇ ਏਰੀਏ ਦੇ ਵਿੱਚ ਸਾਫ਼ ਨਜ਼ਰ ਆ ਰਹੀ ਹੈ ਤੇ ਹਰੀਕੇ ਪੱਤਣ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਆ ਜਿਹੜਾ ਜ਼ਮੀਨਾਂ ਦਾ, ਪਿੰਡਾਂ ਦਾ ਕਾਫੀ ਨੁਕਸਾਨ ਹੋਇਆ, ਜਿੱਥੇ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਉਹ ਇਹਨਾਂ ਕਾਰਜਾਂ ਦੇ ਵਿੱਚ ਰਾਹਤ ਕਾਰਜ ਕਰ ਰਹੀਆਂ ਨੇ। ਰਾਸ਼ਨ ਪਹੁੰਚਦੇ ਹੋ ਰਹੇ ਨੇ, ਘਰਾਂ ਪਰਿਵਾਰਾਂ ਦੀਆਂ ਉਸਾਰੀਆਂ ਹੋ ਰਹੀਆਂ ਨੇ, ਜਿਹੜੇ ਨੁਕਸਾਨ ਆ ਉਹਦੀ ਪੂਰਤੀ ਲਈ ਸਿਰ ਤੋੜ ਯਤਨ ਕੀਤੇ ਜਾ ਰਹੇ ਨੇ। ਉੱਥੇ ਹੀ ਸਾਡਾ ਵੀਰ ਪਾਲ ਖਰੌਦ, ਜਿਹੜੇ ਕਿ ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਣੀ ਪਟਿਆਲਾ ਦੇ ਜਿਹੜੇ ਮੁੱਖ ਸੇਵਾਦਾਰ ਨੇ, ਸੰਚਾਲਕ ਨੇ, ਉਹ ਡੇ ਵਨ ਤੋਂ, ਪਹਿਲੇ ਦਿਨ ਤੋਂ ਜਿਹੜੀ ਸੇਵਾਵਾਂ ਨੇ, ਪਹਿਲਾਂ ਰਾਸ਼ਨ ਦੀ ਸੇਵਾਵਾਂ ਤੇ ਜਿਹੜੇ ਲੋਕ ਫਸੇ ਹੋਏ ਸੀਗੇ ਇਹਨਾਂ ਹੜ੍ਹਾਂ ਦੇ ਵਿੱਚ, ਪਾਣੀ ਦੇ ਵਿੱਚ, ਉਹਨਾਂ ਨੂੰ ਰਾਹਤ ਕਾਰਜ ਜਾਰੀ ਸਨ। ਤੇ ਹੁਣ ਉਹਨਾਂ ਵੱਲੋਂ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਚੁੱਕੀ ਗਈ ਹੈ ਕਿ ਇਹਨਾਂ ਪਿੰਡਾਂ ਦੇ ਜਿਹੜੇ ਹਾਲਾਤ ਨੇ ਤੁਹਾਡੇ ਸਾਹਮਣੇ ਨੇ, ਜ਼ਮੀਨਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਕਾਫੀ ਜਿਹੜਾ ਰੇਤਾ ਭਰ ਚੁੱਕਿਆ ਤੇ ਪੱਧਰੀਆਂ ਜ਼ਮੀਨਾਂ ਕਰਨ ਦਾ ਜ਼ਿੰਮਾ ਜਿਹੜਾ ਵੀਰੇ ਸਾਡੇ ਪਾਲ ਖਰੌਦ ਨੇ ਚੱਕਿਆ। ਤਿੰਨ ਪਿੰਡਾਂ ਦੀ ਜ਼ਮੀਨ ਆ ਜਿਹੜੇ ਜਿੱਥੇ ਕਿ ਵੀਰੇ ਹੁਣਾਂ ਨੇ ਪੱਕੇ ਡੇਰੇ ਲਾਏ ਹੋਏ ਨੇ। ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਪਤਾ ਲੱਗਦਾ ਕਿ ਜਿਹੜਾ ਨੁਕਸਾਨ ਆ ਉਹ ਬਹੁਤ ਵੱਡਾ ਨੁਕਸਾਨ ਹੋ ਚੱਲਿਆ। ਜਿਹੜੀ ਜ਼ਮੀਨ ਆ, ਜਿਹੜੀ ਫਸਲ ਬਰਬਾਦ ਹੋ ਚੁੱਕੀ ਆ ਤੇ ਹਜੇ ਬੰਨ੍ਹ ਮਾਰਨ ਦੀ ਸੇਵਾ ਵੀਰੇ ਹੁਣੀ ਸੰਗਤ ਦੇ ਸਹਿਯੋਗ ਦੇ ਨਾਲ ਹਜੇ ਚੱਲ ਰਹੀ ਆ। ਜਿਹੜਾ ਬੰਨ੍ਹ ਆ ਹਜੇ ਉਹ ਪੂਰਿਆ ਨਹੀਂ ਗਿਆ, ਜਿਹੜਾ ਦਰਿਆ ਦਾ ਪਾਣੀ ਆ ਹਲੇ ਵੀ ਖੱਤਿਆਂ ਦੇ ਵਿੱਚ ਆ ਰਿਹਾ। ਸੋ ਜਲਦੀ ਇਹ ਜਿਹੜਾ ਕਾਰਜ ਆ ਉਹ ਪੂਰਾ ਹੋ ਜਾਣਾ ਤੇ ਉਹਦੇ ਨਾਲ ਹੀ ਕੰਮ ਚੱਲ ਪੈਣਾ, ਜ਼ਮੀਨਾਂ ਪੱਧਰੀਆਂ ਕਰਨ ਦਾ ਕੰਮ ਆ ਜਿਹੜਾ ਉਹ ਚੱਲ ਪੈਣਾ, ਜਿਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜੀ ਸੰਗਤ ਦੇ ਸਹਿਯੋਗ ਦੀ ਜ਼ਰੂਰਤ ਪੈਣੀ ਆ। ਬਾਈ ਨੇ ਤਿੰਨ ਪਿੰਡ ਆ ਜਿਹੜੇ ਉਹ ਗੋਦ ਲਏ ਨੇ, ਤਿੰਨਾਂ ਪਿੰਡਾਂ ਦਾ ਜਿਹੜਾ ਜਿੰਮਾ ਉਹ ਸੰਗਤ ਦੇ ਸਹਿਯੋਗ ਨਾਲ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਪਣੇ ਮੋਢਿਆਂ ਤੇ ਚੁੱਕਿਆ। ਜਿਹੜੇ ਤਿੰਨ ਪਿੰਡ ਨੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਨੇ, ਝੁੱਗੀਆਂ, ਪੀਰ ਬਖਸ਼ਾ ਇੱਕ ਤਾਂ ਕਰਾਦਲ ਕੇ ਰਾਮ ਸਿੰਘ ਵਾਲਾ, ਇਹ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨੇ ਜਿੱਥੇ ਕਿ ਬਾਈ ਹੋਣਾਂ ਵੱਲੋਂ ਬਹੁਤ ਵੱਡੀ ਪੱਧਰ ਤੇ ਸੇਵਾ ਕੀਤੀ ਜਾ ਰਹੀ ਹੈ ਤੇ ਸੰਗਤ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿੰਨਾ ਹੋ ਸਕੇ ਉਨੀ ਡੀਜ਼ਲ ਦੀ ਮਦਦ, ਟਰੈਕਟਰਾਂ ਦੀ ਮਦਦ ਤੇ ਸੰਗਤ ਦੇ ਸਹਿਯੋਗ ਦੀ ਕਿਸੇ ਵੀ ਰੂਪ ਦੇ ਸਹਿਯੋਗ ਆ ਜਿਹੜਾ ਉਹ ਕੀਤਾ ਜਾਣਾ। ਬਾਅਦ ਦੇ ਵਿੱਚ ਜਿਹੜਾ ਇੱਕ ਹਜ਼ਾਰ ਜਿਹੜਾ ਕਿੱਲਾ ਜਿਹੜੀ ਫਸਲ ਆ ਉਹ ਬੀਜੀ ਜਾਣੀ ਆ, ਉਹਦੇ ਲਈ ਜਿਹੜਾ ਬੀਜ ਆ, ਜਿਹੜਾ ਡੀ ਏ ਪੀ ਖਾ ਖਾਦ ਵਗੈਰਾ, ਜਿਹੜਾ ਯੂਰੀਆ ਵਗੈਰਾ, ਜਿਹੜਾ ਬਾਅਦ ਦੇ ਜ਼ਰੂਰਤਾਂ ਆਪਣੀਆਂ ਨੇ ਉਹ ਫਸਲ ਦੇ ਲਈ, ਉਹਨਾਂ ਦੀ ਮੰਗ ਆ ਜਿਹੜੇ ਵੀਰ ਵੱਲੋਂ ਕੀਤੀ ਗਈ ਹੈ ਕਿ ਆਪਣਾ ਨਾਂ ਲਿਖਵਾਓ ਤਾਂ ਕਿ ਆਪਣਾ ਵਿਉਂਤਬੰਦੀ ਨਾਲ ਜਿਹੜਾ ਅਗਲਾ ਕਾਰਜ ਆ ਉਹ ਆਰੰਭੀਏ। ਤੇ ਹੁਣ ਜਿਹੜੀ ਫਿਲਹਾਲ ਜਿਹੜਾ ਸਭ ਤੋਂ ਵੱਡੀ ਸੇਵਾ ਚੱਲਣੀ ਆ ਜ਼ਮੀਨ ਪੱਧਰੀਆਂ ਕਰਨ ਦੀ ਚੱਲਣੀ ਆ, ਜਿਹਦੇ ਵਿੱਚ ਕਿ ਡੋਲੂ ਕਰਾਹਾਂ ਦੀ, ਟਰੈਕਟਰਾਂ ਦੀ, ਡੀਜ਼ਲਾਂ ਦੀ ਜ਼ਰੂਰਤ ਪੈਣੀ ਆ। ਤੇ ਜਿਹੜੀ ਬਾਕੀ ਦੀ ਜਾਣਕਾਰੀ ਆ ਉਹ ਵੀਰੇ ਪਾਲ ਖਰੌਦ ਦੀ ਜ਼ਬਾਨੀ ਸੁਣੋ ਜੀ।
ਵਿੱਚ ਨਾ ਜੀ ਜਿਹੜਾ ਬ੍ਰਹਮ ਗਿਆਨੀ ਸਾਧੂ ਹੁੰਦਾ ਨਾ ਜੀ, ਉਹ ਸੰਗਤ ਨੂੰ ਦੱਸ ਦਿੰਦਾ ਵੀ ਆਈ ਗਈ ਸੰਗਤ ਨਾਲ ਵਰਤਣਾ ਕਿਵੇਂ ਆ। ਹੁਣ ਜਿਹਨੇ ਸਾਧੂ ਦਾ ਸੰਗ ਕੀਤਾ ਹੁੰਦਾ ਨਾ ਜੀ, ਉਹਨੂੰ ਪਤਾ ਹੁੰਦਾ। ਅਸਲ ਉਰੇ ਸੰਤ ਖਾਲਸਾ ਜਿਹੜੇ ਹੋਏ ਨੇ ਬਾਬਾ ਜੀ, ਉਹਨਾਂ ਦੀ ਬੜੀ ਉੱਚ ਕੋਟੀ ਦੇ ਸਾਧੂ ਸੀਗੇ ਜੀ, ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਤਪ ਦਾ ਫਰਕ ਹੁੰਦਾ ਜੀ, ਹਨਾ।
ਨਹੀਂ, ਇਹ ਤਾਂ ਇਹ ਜਿਹੜੇ ਜਿਹੜੇ ਸੰਤ ਸਾਧੂ ਮਹਾਤਮਾ ਕਿਸੇ ਵੀ ਪਿੰਡ ਚ ਆਣ, ਉਹ ਪਿੰਡ ਐਟੋਮੈਟਿਕ ਹੀ ਫਰਕ ਪੈ ਜਾਂਦਾ।
ਇਹ ਸੰਗਤ ਨੂੰ ਪਤਾ ਹੁੰਦਾ ਵੀ ਕਿਵੇਂ। ਹਾਂਜੀ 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 ਆਤਰ ਸਿੰਘ ਜੀ ਤੇ ਦੂਜੇ ਈਸਰ ਸਿੰਘ ਮਹਾਰਾਜ।
ਆਪਣੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਨੇ, ਉਹਨਾਂ ਦਾ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਨੇ ਆਪਣੇ ਪਿੰਡ ਮੰਨ ਕੇ ਚੱਲ ਵੀ ਉਹਨਾਂ ਦੀ ਰਾਜਧਾਨੀ ਆਪਣਾ ਪਿੰਡ ਬਣਾਇਆ
ਹਾਂਜੀ
ਰਾਜਧਾਨੀ ਬਣਾਇਆ ਜਾਂਦਾ ਲੋਟਬੱਦੀ ਜੀ।
ਵਾ।
ਜੀ ਜੀ
ਤੇ ਆਪਣੇ ਦੋ ਗੁਰੂ ਘਰ ਆ ਵੱਡੇ, ਦੋਨੇ ਗੁਰੂ ਘਰ ਮਹਾਂਪੁਰਸ਼ ਨੇ, ਹੁਣ ਵੀ ਇਸ ਟਾਈਮ ਮਹਾਂਪੁਰਸ਼ਾਂ ਦੀ ਅਗਵਾਈ ਹੈਗੀ, ਤੇ ਉਹਦੇ ਨਾਲ ਫਰਕ ਬਹੁਤ ਪੈਂਦਾ ਗਾ, ਬਹੁਤ ਫਰਕ ਪੈਂਦਾ ਗਾ।
ਜੀ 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 ਵੀਰੇ ਜੀ ਜੀ ਵੀਰੇ।
ਇਹ ਬਾਈ ਜੀ ਬਾਬਾ ਸੰਤ ਖਾਲਸਾ ਜੀ ਇਹ ਇੱਥੇ ਸੇਵਾਦਾਰ ਰਹੇ ਸੰਤ ਬਾਬਾ ਕੁਲਦੀਪ ਸਿੰਘ ਜੀ, ਉਹ ਵੀ ਚਲੋ ਚੜ੍ਹਾਈ ਕਰਕੇ,
ਠੀਕ ਹੈ ਜੀ।
ਹਾਂਜੀ ਹਾਂਜੀ
ਮਤਲਬ ਕਿ ਅਸੀਂ ਉਹਨਾਂ ਦੇ ਸਿੱਖਿਆ ਤੇ ਚੱਲੇ ਆ।
ਜੀ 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 ਅਸਲ ਨਾਲ
ਬਿਲਕੁਲ ਜੀ, ਬਿਲਕੁਲ।
ਸਾਨੂੰ ਉਹਨਾਂ ਹੀ ਸਭ ਕੁਝ ਦੱਸਿਆ ਜਿੱਦਾਂ ਜਿੱਦਾਂ ਚੱਲਣਾ ਵਾ, ਅਸੀਂ ਉਹਨਾਂ ਦੇ ਕਹਿਣ ਤੇ
ਅਸੀਂ ਇੱਥੇ ਆਏ ਪਤਾ ਕਿਉਂ ਸੀ ਜੀ?
ਹਾਂਜੀ
ਹੀ ਆ।
ਅਸੀਂ ਘਰੋਂ ਸੋਚ ਕੇ ਸੰਸਥਾ ਚੋਂ ਇਹ ਆਏ ਤੇ ਪਹਿਲਾਂ ਜਿਵੇਂ ਕਿਸ਼ਤੀਆਂ 'ਚ ਰੈਸਕਿਊ ਕਰਦੇ ਰਹੇ ਜਾਂ ਚੀਜ਼ਾਂ ਵਰਤਾਉਂਦੇ ਰਹੇ ਰਲ ਮਿਲ ਕੇ, ਅਸੀਂ ਸੋਚ ਕੇ ਆਏ ਸੀ ਵੀ ਆਪਾਂ ਯਾਰ ਕਿਤੇ ਏਰੀਆ ਦੇਖ ਕੇ ਆਪਾਂ ਕਣਕ ਬੀਜ ਕੇ ਆ ਜਾਂਗੇ, ਵੀ ਨਾਲੇ ਤਾਂ ਆਪਾਂ ਨੂੰ ਸੌਖਾ, ਨਾਲੇ ਸੰਸਥਾ ਦਾ ਕੰਮ ਨਹੀਂ ਉਲਝੂਗਾ।
ਜੀ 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 ਉਹ ਜ਼ਿੰਮੇਵਾਰੀ ਵੱਡੀ ਹੈ ਜੀ।
ਹੁਣ ਸਾਡੇ ਤੇ ਉੱਧਰ ਜ਼ਿੰਮੇਵਾਰੀ ਕਿੱਡੀ ਬੜੀ ਹੈ, ਛੱਡ ਕੇ ਸਰਦੀ ਨੂੰ ਹੁਣ ਨੂੰ ਮਹੀਨਾ ਹੋ ਗਿਆ ਫਿਰ ਤੋਂ ਡੇਢ, ਮਤਲਬ ਮੈਂ ਗਿਆ ਹੀ ਇੱਕ ਜਾਂ ਦੋ ਰਾਤ ਘਰੇ ਆ।
ਹਾਂਜੀ, ਬਿਲਕੁਲ ਜੀ। ਹਾਂਜੀ, ਠੀਕ ਹੈ ਜੀ।
ਪਰ ਜਦੋਂ ਅਸੀਂ ਉਰੇ ਆ ਕੇ ਰੇਤ ਵਾਲਾ ਦੇਖਿਆ, ਸਾਨੂੰ ਬਹੁਤ ਬੰਦੇ ਕਹਿ ਕਰਨ ਯਾਰ ਝੁੱਗੀਆਂ ਬਹੁਤ ਨੁਕਸਾਨ ਆ, ਰਾਧਰ ਕੇ ਬਹੁਤ ਨੁਕਸਾਨ ਆ, ਪੀਰ ਬਖ ਇੱਥੇ ਰਾਮ ਸਿੰਘ ਵਾਲੇ। ਫਿਰ ਅਸੀਂ ਬਾਈ ਉਹਨਾਂ ਨਾਲ ਗੱਲ ਕੀਤੀ, ਸਾਰੇ ਹੀ ਕਹਿਦਾ ਕਰ ਵੀ ਕਰ ਵੀ ਲਵੋਗੇ ਤੁਸੀਂ ਐਡਾ ਬੜਾ ਤਿੰਨ ਪਿੰਡਾਂ ਦਾ।
ਹਾਂ, ਵੱਡਾ ਜੀ। ਹਾਂਜੀ,
ਮੈਂ ਕਿਹਾ ਵੀ ਸੰਗਤ ਜਿੱਥੇ ਆ ਗਈ ਉਹ ਤਾਂ ਦੋ ਦੋ ਕਿਰਾਏ ਆਉਣੇ ਨੇ ਤੇ ਕੀ ਅੜਨਾ, ਵੀ ਗੁਰੂ ਮਹਾਰਾਜ ਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਦੋਂ ਅਸੀਂ ਆ ਕੇ ਦੇਖਿਆ ਸੀ ਕਿ ਯਾਰ ਜੋ ਮਰਜ਼ੀ ਹੋ ਜੇ ਵੀ ਸੰਗਤਾਂ ਨੂੰ ਆਵਾਜ਼ ਦੇਵਾਂਗੇ ਆਪਾਂ, ਇਹ ਕਾਰਜ ਨੂੰ ਸਿਰੇ ਚਾੜਾਂਗੇ ਜੀ।
ਬਿਲਕੁਲ ਜੀ। ਜੀ
ਤੇ ਮੈਨੂੰ ਇਹ ਲੱਗਦਾ ਜੀ ਸੰਗਤਾਂ ਦਾ ਹੋਰ ਹੜ੍ਹ ਆ ਗਿਆ ਨਾ ਜੀ, ਹੋ ਸਕਦਾ ਤਿੰਨ ਦੀ ਜਗ੍ਹਾ ਤੇ ਆਪਾਂ ਛੇ ਪਿੰਡ ਪੱਧਰ ਕਰ ਜਾਈਏ ਜੀ।
ਜੀ ਠੀਕ ਹੈ ਜੀ।
ਹਾਂਜੀ, ਗੁਰੂ ਮਹਾਰਾਜ ਕਿਰਪਾ ਕਰਨਗੇ, ਤੁਸੀਂ ਦੇਖਿਓ ਜੀ।
ਜੀ
ਬਾਕੀ ਡਿਪੈਂਡ ਕਰਦਾ ਮੌਕੇ ਤੇ ਜੀ ਆਪਾਂ ਨੂੰ ਕਿੰਨੀਆਂ ਕੁ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਕਿੰਨਾ ਕੁ ਆਪਾਂ ਨੂੰ ਪਿਆਰ ਮੁਹੱਬਤ ਮਿਲਦਾ ਜੀ।
ਹਾਂਜੀ, ਬਿਲਕੁਲ। ਤੇ ਮਾੜੀ ਕਰ ਦਿਓ ਅਪੀਲ ਵੀ ਕਿਹੜਾ ਪਿੰਡ ਹੈ ਜੀ, ਕਿੱਥੇ ਸੰਗਤ ਨੇ, ਕਿਵੇਂ।
ਹਾਂਜੀ ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਅਸੀਂ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ ਖੜੇ ਹਾਂ ਜੀ। ਇਹ ਪਿੰਡ ਹੈਗਾ ਰਾਧਲਕੇ ਜੀ। ਰਾਧਲਕੇ ਦੇ ਨਾਲ ਸੱਜੇ ਪਾਸੇ ਲੱਗਦਾ ਜੀ ਪਿੰਡ ਝੁੱਗੀਆਂ ਪੀਰ ਬਖਸ਼, ਅਤੇ ਸਾਡੇ ਖੱਬੇ ਪਾਸੇ ਹੈਗਾ ਜੀ ਰਾਮ ਸਿੰਘ ਵਾਲਾ। ਉਸ ਤੋਂ ਅੱਗੇ ਮੁੱਠਿਆਂ ਵਾਲੀ ਪਿੰਡ ਆਉਂਦਾ ਜੀ, ਜਿਹੜਾ ਪਾਕਿਸਤਾਨ ਤੇ ਇੰਡੀਆ ਦੀ ਜਿਹੜਾ ਸਰਹੱਦ ਦੇ ਉੱਪਰ ਪਿੰਡ ਆ ਜੀ ਆਪਣੇ ਪੰਜਾਬ ਦਾ, ਉੱਥੇ ਤੱਕ ਜਿਹੜੀ ਇਹ ਬਰਬਾਦੀ ਆ ਜੀ। ਤੇ ਤਿੰਨ ਪਿੰਡਾਂ ਦੀ ਸੇਵਾ ਜਿਹੜੀ ਚੱਲ ਰਹੀ ਆ ਜੀ ਸੰਸਥਾ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ, ਅਸੀਂ ਹੱਥ ਜੋੜ ਕੇ ਇਹ ਬੇਨਤੀ ਕਰਦੇ ਹਾਂ ਲੋਹਟਬੱਦੀ ਦੀ ਸੰਗਤ, ਇਲਾਕੇ ਦੀ, ਰਾਏਕੋਟ ਦੀ, ਜਿੱਥੋਂ ਵੀ ਤੁਸੀਂ ਦੇਖਦੇ ਹੋ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਜਿਹੜਾ ਵੱਧ ਤੋਂ ਵੱਧ ਟਰੈਕਟਰ ਦੀ ਸਪੋਰਟ ਕੀਤੀ ਜਾਵੇ, ਤਾਂ ਕਿ ਇੱਥੇ ਜਿਹੜੀ ਜਿੰਨੀ ਜਿਹੜੀ ਜ਼ਮੀਨ ਦੇ ਵਿੱਚ ਰੇਤ ਚੜ੍ਹੀ ਆ ਉਹਨੂੰ ਪੱਧਰ ਕੀਤਾ ਜਾ ਸਕੇ ਜੀ। ਇਹ ਜਦੋਂ ਆਪਾਂ ਆਉਂਦੇ ਹਾਂ ਹਰੀਕੇ ਪੱਤਣ, ਹਰੀਕੇ ਪੱਤਣ ਤੋਂ ਖੱਬੇ ਪਾਸੇ ਨੂੰ ਪਾਕਿਸਤਾਨ ਵੱਲ ਨੂੰ ਜਿਹੜਾ ਰਸਤਾ ਮੁੜਦਾ ਜੀ, ਪੰਦਰਾਂ ਅਠਾਰਾਂ ਕਿਲੋਮੀਟਰ ਤੇ ਇਹ ਪਿੰਡ ਆ ਜੀ। ਤੇ ਦੂਜੀ ਗੱਲ, ਜਿੰਨੀਆਂ ਵੀ ਸੰਗਤਾਂ ਆਉਣਗੀਆਂ, ਤੂਤ ਪਿੰਡ ਸੰਤ ਖਾਲਸਾ ਜੀ ਦੀ ਜਿਹੜੀ ਧਰਤੀ ਆ ਜੀ, ਤੂਤ ਪਿੰਡ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ ਪੈਂਦਾ ਜੀ, ਇੱਥੋਂ ਕਿਲੋਮੀਟਰ ਦੀ ਦੂਰੀ ਆ। ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਆ ਰਹਿਣ ਦਾ, ਤੇ ਨਾਲ ਇੱਕ ਘਰ ਆ ਜਿਹੜਾ ਜੀ ਜਿੱਥੇ ਰਹਿਣ ਦਾ ਪ੍ਰੋਪਰ ਪ੍ਰਬੰਧ ਆ।
ਅਤੇ ਪ੍ਰਸ਼ਾਦੇ ਪਾਣੀ ਦੀ ਕੋਈ ਦਿੱਕਤ ਨਹੀਂ, ਚਾਹ ਪਾਣੀ ਦੀ ਕੋਈ ਦਿੱਕਤ ਨਹੀਂ। ਜਿੰਨੇ ਵੀ ਤੁਸੀਂ ਭਰਾ ਆਓਗੇ, ਰਹਿਣ ਦੀ ਕੋਈ ਪ੍ਰੋਬਲਮ ਨਹੀਂ ਆਉਣੀ। ਤੁਸੀਂ ਵੱਧ ਤੋਂ ਵੱਧ ਜਿਹੜੀ ਟਰੈਕਟਰਾਂ ਦੀ ਸੇਵਾ ਲੈ ਕੇ ਪਹੁੰਚੋ, ਤਾਂ ਕਿ ਜਿਹੜੇ ਇਹ ਜਿਹੜੇ ਇਹ ਸਾਡੇ ਭੈਣ ਭਰਾ ਨੇ, ਇਹ ਸਾਡੇ ਬਰਾਬਰ ਦੇ ਹੋ ਕੇ ਸਾਡੇ ਵਰਗੇ ਹੋ ਜਾਣ, ਜੋ ਗੁਰੂ ਸਾਹਿਬ ਦਾ ਹੁਕਮ ਆ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਭਾਈ ਵੰਡ ਕੇ ਛਕਣਾ, ਸਾਡਾ ਦੁੱਖ ਵੀ ਵੰਡ ਕੇ ਹੀ ਲੈਣਾ, ਕਿਉਂਕਿ ਮਹਾਰਾਜ ਨੇ ਸਾਨੂੰ ਦਇਆ ਸਿੰਘ ਜੀ ਤੋਂ ਹੀ ਪੈਦਾ ਕੀਤਾ। ਮਹਾਰਾਜ ਨੇ ਕਿਹਾ ਵੀ ਤੁਹਾਡੇ 'ਚ ਦਇਆ ਹੋਣੀ ਚਾਹੀਦੀ ਆ। ਅੱਜ ਸਾਨੂੰ ਉਹ ਦਇਆ ਦਿਖਾਉਣ ਦੀ ਲੋੜ ਆ। ਜਿੱਥੇ ਕਿਤੇ ਨਾ ਕਿਤੇ ਇਹ ਬਰਬਾਦੀ ਹੋਈ ਆ, ਉੱਥੇ ਦਇਆ ਭਾਵ ਨਾਲੇ ਦਾਨੀ ਸੱਜਣ ਨਿਕਲ ਕੇ ਅੱਗੇ ਆਏ। ਕਿਸੇ ਨੇ ਦਸਵੰਧ ਇਕੱਠਾ ਕਰਕੇ ਰਾਸ਼ਨ ਭੇਜਿਆ, ਕਿਸੇ ਨੇ ਪਸ਼ੂਆਂ ਲਈ ਚੀਜ਼ ਭੇਜੀ, ਕਿਸੇ ਨੇ ਡੀਜ਼ਲ ਦੀ ਸਪੋਰਟ ਕੀਤੀ। ਇਸ ਕਰਕੇ ਸਾਡੀ ਬੇਨਤੀ ਆ ਔਰ ਵੀਰ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਦੱਸਿਆ ਵੀਰ ਉਹਨਾਂ ਨੇ ਉੱਧਰ ਡੇਰਾ ਬਾਬਾ ਨਾਨਕ ਦੇ ਵਿੱਚ ਉੱਧਰ ਇਲਾਕੇ 'ਚ ਕਈ ਦਿਨਾਂ ਤੋਂ ਟਰੈਕਟਰਾਂ ਦੀ ਸੇਵਾ ਕਰ ਰਹੇ ਨੇ। ਦਿਲੋਂ ਧੰਨਵਾਦ, ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਹੁਣ ਤਰਨਤਾਰਨ ਸਾਹਿਬ ਦੇ ਇਲਾਕੇ 'ਚ ਬਹੁਤ ਵੱਡੇ ਪੱਧਰ ਤੇ ਲੋੜ ਆ, ਤੁਹਾਡੇ ਸਾਥ ਦੀ ਲੋੜ ਆ ਜੀ। ਧੰਨਵਾਦ ਜੀ, ਧੰਨਵਾਦ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੇ ਪਾਲ ਖਰੌਦ ਹੋਣੀ ਜਿਹੜੇ ਸਤਪਾਲ ਸਿੰਘ, ਜਿਨ੍ਹਾਂ ਦਾ ਕਿ ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਣੀ ਪਟਿਆਲੇ ਬਹੁਤ ਵੱਡੀ ਸੇਵਾਵਾਂ ਕਰਦੇ ਆ, ਜਿਹੜੇ ਕਿ ਬੇਸਹਾਰਿਆਂ ਦਾ ਸਹਾਰਾ। ਸੋ ਇਹਨਾਂ ਨੇ ਤਿੰਨ ਪਿੰਡਾਂ ਦੀ ਜ਼ਿੰਮੇਵਾਰੀ ਲਈ ਆ। ਸੋ ਜਿਹੜੀ ਸਾਡੀ ਸੇਵਾ, ਇਹਨਾਂ ਨਾਲ ਪਹਿਲਾਂ ਵੀਰ ਉਹਨਾਂ ਨਾਲ ਗੱਲਬਾਤ ਹੋਈ ਸੀਗੀ। ਸੋ ਵੀਰੇ ਉਹਨਾਂ ਦੱਸਿਆ ਕਿ ਪਿੰਡਾਂ ਦਾ ਜਿਹੜਾ ਪਾਣੀ ਦਾ ਪੱਧਰ ਆ ਕਾਫੀ ਉੱਚਾ ਸੀਗਾ। ਸੋ ਕੰਮ ਦੀ ਰੁੱਤ ਕਰਕੇ ਅਸੀਂ ਆਪਦੀਆਂ ਸੇਵਾਵਾਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਕੇ ਆਏ ਹਾਂ ਜੀ। ਦਸ ਦਿਨ ਸੇਵਾਵਾਂ ਉੱਥੇ ਹੋਣ ਤੋਂ ਬਾਅਦ ਜਿਹੜੀ ਮਾਇਆ ਸਾਡੇ ਨਗਰ ਲੋਹਟਬੱਦੀ ਵੱਲੋਂ ਇਕੱਠੀ ਕਰੀ ਗਈ ਸੀਗੀ ਐਨ ਆਰ I ਵੀਰੇ ਸਹਿਯੋਗ ਨਾਲ ਤੇ ਹੋਰ, ਤੇ ਅਸੀਂ ਸਾਰਾ ਕੁਛ ਅੱਜ ਉੱਥੋਂ ਆਪਣਾ ਮਤਲਬ ਵਾਪਸ ਜਾ ਰਹੇ ਸੀ ਤੇ ਵੀਰ ਵੀਰ ਪਾਲ ਖਰੌਦ ਹੁਣਾਂ ਨੂੰ ਅਸੀਂ ਜਿਹੜੀ ਜ਼ਿੰਮੇਵਾਰੀ ਆ ਆਪਣੇ ਨਗਰ ਜਿਹੜੇ ਸੇਵਾ ਮਾਇਆ ਦੀ ਸੇਵਾ ਡੀਜ਼ਲ ਦੇ ਰੂਪ ਵਿੱਚ ਵੀਰਾਂ ਨੂੰ ਦੇ ਕੇ ਚੱਲੇ ਆ ਜੀ, ਚਾਲੀ ਹਜ਼ਾਰ ਰੁਪਏ ਦੀ ਸੇਵਾ ਜੀ। ਸੋ ਜਿਹੜੀਆਂ ਬੇਨਤੀ ਇਹ ਆ ਵੀ ਜਿਹੜੇ ਆਲੇ ਦੁਆਲੇ ਦੇ ਪਿੰਡ ਵੀ ਪੁੱਛਦੇ ਨੇ ਕਿ ਕਿੱਥੇ ਸੇਵਾ ਚੱਲਦੀ ਆ, ਵੀਰ ਉਹਨਾਂ ਨੇ ਦੱਸ ਦਿੱਤਾ ਤੁਹਾਨੂੰ। ਸੋ ਬਹੁਤ ਵੱਡਾ ਨੁਕਸਾਨ ਆ ਵੀਰੇ, ਇੱਥੇ ਆ ਕੇ ਪਤਾ ਚੱਲਦਾ ਜੀ। ਸੋ ਅੱਜ ਬੰਨ੍ਹ ਟੁੱਟਿਆ, ਹਜੇ ਵੀ ਦਰਿਆ ਦਾ ਪਾਣੀ ਆ ਜਿਹੜਾ ਉਹ ਖੇਤਾਂ ਦੇ ਵਿੱਚ ਦੀ ਜਾ ਰਿਹਾ। ਸੋ ਬੰਨ੍ਹ ਮਾਰਨ ਦੀ ਸੇਵਾ ਵੀਰ ਹੋਣੀ ਕਰ ਰਹੇ ਨੇ, ਬਹੁਤ ਧੰਨਵਾਦ ਆ ਕਿ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਛੇਤੀ ਇਹ ਕੰਮ ਆ ਜਿਹੜਾ ਉਹ ਪੂਰਨ ਹੋ ਸਕੇ। ਸੋ ਵੀਰ ਦਾ ਵੱਧ ਤੋਂ ਵੱਧ ਸਹਿਯੋਗ ਕਰੋ, ਇੱਥੇ ਡੀਜ਼ਲ ਟਰੈਕਟਰਾਂ ਦੀ ਜ਼ਿਆਦਾ ਤੋਂ ਜ਼ਿਆਦਾ ਜ਼ਰੂਰਤ ਆ। ਬਹੁਤ ਬਹੁਤ ਧੰਨਵਾਦ ਜੀ।